ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਇੰਡੀਆ ਗੱਠਜੋੜ ਤੇ ਬੋਲਦਿਆਂ ਕਿਹਾ ਕਿ ਮੌਕਾਪ੍ਰਸਤੀ ਦੀ ਆੜ ਹੇਠ ਇਹ ਗੱਠਜੋੜ ਬਣਿਆ ਸੀ, ਜੋ ਹੁਣ ਸਮੇਂ ਨਾਲ ਰੇਤ ਦੇ ਢੇਰ ਵਾਂਗ ਗਿਰਦਾ ਨਜ਼ਰ ਆ ਰਿਹਾ ਹੈ। ਉਨ੍ਹਾਂ ਕਿਹਾ ਕਿ ਇਸ ਗੱਲ ਦੀ ਭਵਿੱਖਬਾਣੀ ਸ਼੍ਰੋਮਣੀ ਅਕਾਲੀ ਦਲ ਨੇ ਪਹਿਲਾਂ ਹੀ ਕਰ ਦਿੱਤੀ ਸੀ ਕਿ ਜਿਹੜਾ ਗੱਠਜੋੜ ਬਣਾਇਆ ਜਾ ਰਿਹਾ ਹੈ, ਉਸ ਦਾ ਕੋਈ ਸਿਧਾਂਤ ਨਾ ਹੋਵੇ, ਉਹ ਗੱਠਜੋੜ ਸਿਰੇ ਨਹੀਂ ਚੜ੍ਹ ਸਕਦਾ।
ਬਦਕਿਸਮਤੀ ਨਾਲ ਪੰਜਾਬ ਸਰਕਾਰ ਨੇ ਵਿਕਾਸ ਦਾ ਕੋਈ ਕੰਮ ਨਹੀਂ ਕੀਤਾ, ਸੋਸ਼ਲ ਸਰਵਿਸ ਕੋਈ ਨਹੀਂ ਕੀਤੀ, ਕੇਵਲ ਬਿਆਨਬਾਜ਼ੀ ਤੱਕ, ਵਿਅੰਗਬਾਜ਼ੀ ਤੱਕ, ਡਰਾਮੇਬਾਜ਼ੀ ਤੱਕ ਹੀ ਸੀਮਿਤ ਰਹੇ ਨੇ, ਜਾਂ ਫਿਰ ਰਾਜਸੀ ਵਿਰੋਧੀਆਂ ਵਿਰੁੱਧ ਕਿੜ ਕੱਢਣ ਤੇ ਲੱਗੇ ਹੋਏ ਨੇ। ਰਾਜਸੀ ਲਾਹਾ ਲੈਣ ਲਈ ਮਤਲਬ ਨਵੀਆਂ-ਨਵੀਆਂ ਪਿਰਤਾਂ ਪਾਈਆਂ ਜਾ ਰਹੀਆਂ ਨੇ। ਆਪਣੇ ਸਿਆਸੀ ਵਿਰੋਧੀਆਂ ਤੇ ਇੱਕ ਵਾਰ ਨਹੀਂ ਜੇ ਕਿਸੇ ਦੀ ਜ਼ਮਾਨਤ ਹੋ ਜਾਂਦੀ, ਉਹ ਤੇ ਦੁਬਾਰਾ ਕੇਸ ਬਣਾ ਦਿੰਦੇ ਆ। ਜਿਵੇਂ ਆ ਖਹਿਰਾ ਸਾਹਿਬ ਤੇ ਬਣਾਤਾ, ਆ ਹੁਣ ਭਾਨੇ ਤੇ ਦੁਬਾਰਾ ਫੇਰ ਬਣਾਤਾ। ਮਤਲਬ ਇਸ ਕਿਸਮ ਦੀ ਜਿਹੜੀ ਇੱਕ ਕੁੜੱਤਣ ਵੀ ਪੈਦਾ ਕਰਨੀ ਤੇ ਮੈਂ ਸਮਝਦਾ ਇੱਕ ਰਾਜਸੀ ਕਿੜ ਕੱਢਣ ਵਾਲੀ ਗੱਲ ਤੇ ਕੇਵਲ ਤੇ ਕੇਵਲ ਨਾਂ ਚਮਕਾਉਣ ਲਈ ਅਖਬਾਰਾਂ ਦੇ ਵਿੱਚ ਇਸ ਕਿਸਮ ਦੀਆਂ ਹੋਛੀਆਂ ਤੇ ਛੋਟੇ ਲੈਵਲ ਦੀਆਂ ਕਾਰਵਾਈਆਂ ਕਰਕੇ ਪੰਜਾਬ ਸਰਕਾਰ ਨੇ ਵਿਕਾਸ ਵੱਲ ਬਿਲਕੁਲ ਧਿਆਨ ਨਹੀਂ ਦਿੱਤਾ, ਲੋਕ ਭਲਾਈ ਵੱਲ ਕੋਈ ਧਿਆਨ ਨਹੀਂ ਦਿੱਤਾ। ਇਸੇ ਕਰਕੇ ਸੂਬਾ ਬੜੇ ਗੰਭੀਰ ਸੰਕਟਾਂ ਵਿੱਚੋਂ ਦੀ ਗੁਜ਼ਰ ਰਿਹਾ।
ਪ੍ਰਧਾਨ ਜੀ, ਜਿਹੜਾ ਇੰਡੀਆ ਨਾਂ ਦਾ ਕੋਈ ਫੈਸਲਾ ਕੀਤਾ ਹੈ ਜਾਂ ਮਮਤਾ ਜੀ ਨੇ ਕੀਤਾ, ਲੱਗਦਾ ਕਿ ਇੰਡੀਆ ਗੱਠਜੋੜ ਵੱਲੋਂ ਜਿਸ ਤਰ੍ਹਾਂ ਦੀ ਰਣਨੀਤੀ ਬਣਾਈ ਜਾ ਰਹੀ ਸੀ, ਉਸ ਰਣਨੀਤੀ ਦਾ ਕੋਈ ਤਨ ਪੱਤਨ ਨਹੀਂ ਲੱਗਦਾ ਦਿਖਾਈ ਦੇ ਰਿਹਾ?
ਦੇਖੋ, ਜਿਹੜਾ ਇੰਡੀਆ ਗਠਬੰਧਨ ਦੇ ਨਾਂ ਹੇਠ ਇੱਕ ਇਹ ਸ਼ੁਰੂ ਹੋਇਆ ਸੀ, ਉਹ ਅਸੀਂ ਪਹਿਲੇ ਦਿਨ ਹੀ ਕਹਿਤਾ ਸੀ ਡੇ 1 ਤੋਂ ਕਿ ਇਹ ਬਹੁਤੀ ਦੇਰ ਨਹੀਂ ਹੋਏਗਾ, ਇਹਦਾ ਭਵਿੱਖ ਬਹੁਤ ਚੰਗਾ ਨਹੀਂ ਹੋਏਗਾ, ਕਿਉਂਕਿ ਜਿਹੜੇ ਗਠਬੰਧਨਾਂ ਦਾ ਕੋਈ ਸਿਧਾਂਤ ਨਾ ਹੋਵੇ, ਇਹ ਜਿਹੜੇ ਮੌਕਾ ਪ੍ਰਸਤੀ ਦੀ ਤੱਕੇ ਸੀਮਿਤ ਹੋਣ, ਉਹ ਫਿਰ ਬਹੁਤੀ ਦੇਰ ਰਹਿ ਨਹੀਂ ਸਕਦੇ। ਔਰ ਰੇਤ ਦੇ ਪਹਾੜ ਵਾਂਗੂ ਡਿੱਗਿਆ ਇਹ। ਮਤਲਬ ਮੈਂ ਸਮਝਦਾ ਕਿ ਹੁਣ ਖਿਲਰ ਗਿਆ, ਕਿਉਂਕਿ ਇਹ ਲੋਕ ਹੈਰਾਨ ਸੀ ਵੀ ਕਾਂਗਰਸੀ ਇੱਥੇ ਛਿੱਤਰ ਖਾ ਰਹੇ ਨੇ ਪੰਜਾਬ 'ਚ ਤੇ ਦਿੱਲੀ ਵਿੱਚ ਜੱਫੀਆਂ ਪਾ ਰਹੇ ਨੇ, ਤੇ ਇਹਨਾਂ ਦੇ ਆਮ ਵਰਕਰ ਕਿੰਨੀ ਦੇਰ ਇਸ ਤਰ੍ਹਾਂ ਦੀ ਹਿਊਮਿਲੇਸ਼ਨ ਬਰਦਾਸ਼ਤ ਕਰਨਗੇ, ਇਹ ਵੀ ਇੱਕ ਸਵਾਲ ਸੀ ਆਮ ਪੰਜਾਬੀਆਂ ਦੇ ਸਾਹਮਣੇ। ਸੋ ਮੈਂ ਸਮਝਦਾ ਕਿ ਅੱਜ ਇਹ ਜਿਹੜਾ ਇੰਡੀਆ ਗਠਬੰਧਨ ਦਾ ਹਸ਼ਰ ਹੋਇਆ, ਇਹ ਜਿਹੜੇ ਗੈਰ ਸਿਧਾਂਤਕ ਗਠਬੰਧਨ ਹੁੰਦੇ ਨੇ, ਇਹਨਾਂ ਦਾ ਇਸ ਤਰ੍ਹਾਂ ਹੀ ਹੁੰਦਾ। ਅੱਜ ਕਾਂਗਰਸ ਅੱਗੇ ਨਾ ਕੋਈ ਨੀਤੀ ਆ, ਨਾ ਕੋਈ ਨੇਤਾ। ਅੱਜ ਕਾਂਗਰਸ ਜਿਹੜੀ ਅੱਗੇ ਮੁਲਕ ਦੇ ਵਿੱਚ ਲੋਕਾਂ ਨੂੰ ਵੰਡ ਕੇ, ਲੋਕਾਂ ਦੀਆਂ ਮਜਬੂਰੀਆਂ ਦਾ ਫਾਇਦਾ ਉਠਾ ਕੇ ਰਾਜ ਹੰਢਾਉਂਦੀ ਰਹੀ, ਅੱਜ ਕਾਂਗਰਸ ਨੂੰ ਉਹਦਾ ਖਮਿਆਜਾ ਭੁਗਤਣਾ ਪੈ ਰਿਹਾ। ਅੱਜ ਕਾਂਗਰਸ ਉਹਨਾਂ ਨੀਤੀਆਂ ਦੀ ਬਲੀ ਆਪ ਚੜ੍ਹ ਰਹੀ ਆ ਔਰ ਕਾਂਗਰਸ ਦਾ ਭਵਿੱਖ ਜਿਹੜਾ ਇਸ ਕਰਕੇ ਧੁੰਦਲਾ, ਕਿਉਂਕਿ ਕਾਂਗਰਸ ਕੋਲ ਕੋਈ ਵਿਜ਼ਨ ਨਹੀਂ ਹੈ, ਕੋਈ ਨੇਤਾ ਨਹੀਂ ਹੈ, ਕੋਈ ਨੀਤੀ ਨਹੀਂ ਹੈ। ਮਤਲਬ ਇੱਧਰ ਉੱਧਰ ਹੱਥ ਮਾਰਦੀ ਫਿਰ ਰਹੀ ਹੈ ਇਹਦੀ ਲੀਡਰਸ਼ਿਪ।
ਪ੍ਰਧਾਨ ਜੀ, ਜੇ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਬਸਪਾ ਨਾਲ ਗੱਠਜੋੜ ਦੀ ਗੱਲ ਚੱਲ ਰਹੀ ਸੀ, ਉਸ ਗੱਠਜੋੜ ਤੋਂ ਬਾਅਦ ਕਿਤੇ ਨਾ ਕਿਤੇ ਜਿਸ ਤਰ੍ਹਾਂ ਐਨਡੀਏ ਨਾਲ ਗੱਠਜੋੜ ਹੋਣਾ ਚਾਹੀਦਾ ਸੀ, ਉਹ ਗੱਲ ਰੁਕੀ ਕਿਉਂ ਲੱਗਦੀ ਹੈ?
ਨਹੀਂ, ਗਠਬੰਧਨ ਬੀਐਸਪੀ ਨਾਲ ਤਾਂ ਸਾਡਾ ਹੈ ਹੀ ਆ।
ਜੀ।
ਨਾ ਕੋਈ ਪਹਿਲਾਂ ਕੋਈ ਉਹਦੇ 'ਚ ਕੋਈ ਤਰੇੜ ਸੀ, ਨਾ ਮਤਲਬ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਆ। ਮਤਲਬ ਬੀਐਸਪੀ ਦਾ ਅਕਾਲੀ ਦਲ ਨਾਲ ਜਿਹੜਾ ਗਠਬੰਧਨ ਆ, ਉਹ ਸਿਧਾਂਤਕ ਆ ਔਰ ਇਤਿਹਾਸਕ ਆ, ਔਰ ਜਦੋਂ ਵੀ ਕਿਤੇ ਬੀਐਸਪੀ ਅਕਾਲੀ ਦਲ ਦੇ ਗਠਬੰਧਨ ਹੋਏ, ਰਿਜ਼ਲਟ ਬੜੇ ਚੰਗੇ ਨਿਕਲੇ ਨੇ, ਔਰ ਹੁਣ ਆਉਣ ਵਾਲੇ ਸਮੇਂ ਵਿੱਚ ਵੀ ਰਿਜ਼ਲਟ ਜਿਹੜੇ ਬਹੁਤ ਅੱਛੇ ਨਿਕਲਣਗੇ, ਇਹਦੇ 'ਚ ਕੋਈ ਦੋ ਰਾਏ ਨਹੀਂ ਹੋ ਸਕਦੀ।
ਜਿਹੜਾ ਨਹੁੰ ਮਾਸ ਦਾ ਰਿਸ਼ਤਾ ਸੀ ਜੀ ਬੀਜੇਪੀ ਨਾਲ, ਉਹ ਅੱਗੇ ਤੁਰਨ ਦੀ ਕੋਈ ਆਸ ਹੈਗੀ ਹੈ ਜੀ?
ਦੇਖੋ, ਬੀਜੇਪੀ ਨਾਲ ਜਿਹੜਾ ਗਠਬੰਧਨ ਉਦੋਂ ਹੋਇਆ, ਉਹ ਵੀ ਹਾਲਾਤਾਂ ਮੁਤਾਬਕ ਹੋਇਆ ਸੀ, ਲੋੜ ਮੁਤਾਬਕ ਹੋਇਆ ਸੀ। ਉਦੋਂ ਜਦੋਂ ਮਤਲਬ ਸਿੱਖ ਸਮਾਜ ਨੂੰ ਕਾਂਗਰਸ ਨੇ ਖਾਸ ਤੌਰ ਤੇ ਮਤਲਬ ਜਿਵੇਂ ਬੁਰੀ ਤਰ੍ਹਾਂ ਭੰਡਿਆ ਸੀ, ਬਦਨਾਮ ਕੀਤਾ ਸੀ ਔਰ ਬੜੀ ਗਲਤ ਪਿਕਚਰ ਪੇਸ਼ ਕੀਤੀ ਸੀ, ਉਹਨੂੰ ਧੋਣ ਲਈ ਔਰ ਇੱਕ ਭਾਈਚਾਰਕ ਸਾਂਝ ਬਣਾਉਣ ਲਈ ਉਦੋਂ ਬੜੀ ਵੱਡੀ ਸਮੇਂ ਦੀ ਲੋੜ ਸੀ। ਪਰ ਕਿਸਾਨੀ ਸੰਘਰਸ਼ ਦੇ ਵਿੱਚ ਅਸੀਂ ਕਿਸਾਨਾਂ ਦੇ ਮੁੱਦਿਆਂ ਨੂੰ ਛੱਡ ਨਹੀਂ ਸੀ ਸਕਦੇ, ਕਿਸਾਨਾਂ ਦੇ ਮੰਗਾਂ ਤੋਂ ਅਸੀਂ ਬਾਹਰ ਨਹੀਂ ਸੀ ਜਾ ਸਕਦੇ, ਇਸ ਲਈ ਸਾਡਾ ਵਖਰੇਵਾਂ ਹੋਇਆ। ਤੇ ਆਉਣ ਵਾਲਾ ਸਮਾਂ ਜਿਹੜਾ ਹੈ, ਹਾਲਾਤ ਜਾਂ ਜਿਹੜੇ ਹੁੰਦੇ ਨੇ ਉਹੀ ਗਠਬੰਧਨ ਕਰਾਉਂਦੇ ਨੇ, ਲੋੜਾਂ ਜਿਹੜੀਆਂ ਨੇ ਉਹ ਵੀ ਗਠਬੰਧਨ ਕਰਾਉਂਦੀਆਂ ਨੇ। ਪਰ ਇੱਕ ਗੱਲ ਬੜੀ ਸਪਸ਼ਟ ਆ ਕਿ ਸ਼੍ਰੋਮਣੀ ਅਕਾਲੀ ਦਲ ਉਹ ਕਿਸੇ ਵੀ ਉਸ ਗਠਬੰਧਨ ਦਾ ਹਿੱਸਾ ਨਹੀਂ ਬਣ ਸਕਦਾ ਜਿਹੜਾ ਪੰਜਾਬ ਦਾ ਨੁਕਸਾਨ ਕਰੇ, ਪੰਜਾਬੀ ਦਾ ਨੁਕਸਾਨ ਕਰੇ ਔਰ ਮਿਨੋਰਟੀ ਦਾ ਨੁਕਸਾਨ ਕਰੇ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਜਦੋਂ ਵੀ ਕਿਤੇ ਰਾਜਸੀ ਗਠਬੰਧਨ ਕਰਦਾ, ਉਦੋਂ ਸਭ ਤੋਂ ਪਹਿਲ ਜਿਹੜੀ ਆ, ਪ੍ਰਾਥਮਿਕਤਾ ਜਿਹੜੀ ਆ, ਉਹ ਪੰਜਾਬ ਦੇ ਹੱਕਾਂ ਦੀ ਹੁੰਦੀ ਆ ਔਰ ਖਾਸ ਤੌਰ ਤੇ ਮਿਨੋਰਟੀ ਦੇ ਹੱਕਾਂ ਦੀ ਹੁੰਦੀ ਆ ਔਰ ਪੰਥਕ ਵਿਚਾਰਧਾਰਾ ਦੀ ਰਾਖੀ ਦੀ ਹੁੰਦੀ ਆ। ਸੋ ਜਿੰਨੀਆਂ ਵੀ ਪੰਜਾਬ ਨੂੰ ਜਾਂ ਪੰਥ ਨੂੰ ਚੁਣੌਤੀਆਂ ਨੇ, ਉਹਨਾਂ ਨੂੰ ਸਾਹਮਣੇ ਰੱਖ ਕੇ ਹੀ ਭਵਿੱਖ ਵਿੱਚ ਕੋਈ ਗਠਬੰਧਨ ਹੋਵੇਗਾ।
ਪ੍ਰਧਾਨ ਜੀ, ਜਿਹੜਾ
ਕੱਲ੍ਹ ਨੂੰ ਸੈਮੀਨਾਰ ਹੋਣ ਜਾ ਰਿਹਾ, ਉਹਦਾ ਸਭ ਤੋਂ ਵੱਡਾ ਆਧਾਰ ਤਾਂ ਇਹੀ ਆ ਕਿ ਸਾਨੂੰ ਆਰਥਿਕ ਖੋਰਾ ਲੱਗ ਰਿਹਾ, ਸਾਡੇ ਆਰਥਿਕ ਸਾਧਨ ਜਿਹੜੇ ਬੰਦ ਹੋ ਗਏ, ਮਤਲਬ ਆਰਥਿਕ ਚੁਣੌਤੀਆਂ ਸਾਹਮਣੇ ਨਜ਼ਰ ਆ ਰਹੀਆਂ ਨੇ। ਔਰ ਜਿਹੜਾ ਪੰਜਾਬ ਕਿਸੇ ਵੇਲੇ ਦੇਸ਼ ਹੀ ਨਹੀਂ ਬਲਕਿ ਦੁਨੀਆ ਵਿੱਚ ਆਪਣੀ ਖੁਸ਼ਹਾਲੀ ਦੇ ਤੌਰ ਤੇ ਜਾਣਿਆ ਜਾਂਦਾ ਸੀ, ਅੱਜ ਉਹ ਪੰਜਾਬ ਇੱਕ ਕੰਗਾਲ ਬਣ ਕੇ ਹੋ ਗਿਆ। ਪੰਜਾਬ ਨੂੰ ਇੱਕ ਅਧੀਨਗੀ ਦੇ ਬੇਬਸ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਔਰ ਮਤਲਬ ਇਹਨਾਂ ਆਰਥਿਕ ਸੰਕਟਾਂ ਵਿੱਚੋਂ ਪੰਜਾਬ ਨੂੰ ਕਿਵੇਂ ਕੱਢਿਆ ਜਾ ਸਕਦਾ? ਔਰ ਪੰਜਾਬ ਨਾਲ ਜਿਹੜਾ ਬੜਾ ਵੱਡਾ ਵਿਤਕਰਾ ਵੀ ਕਿੰਨੀ ਹਜ਼ਾਰਾਂ ਹੀ ਵਸਤੂਆਂ ਜਿਹੜੀਆਂ ਸਮੁੰਦਰੀ ਰਸਤੇ ਬਾਹਰ ਨੂੰ ਜਾਂਦੀਆਂ ਨੇ, ਐਕਸਪੋਰਟ ਇੰਪੋਰਟ ਦੇ ਰਾਹੀਂ ਸਮੁੰਦਰੀ ਰਸਤੇ ਤਾਂ ਹਜ਼ਾਰਾਂ ਹੀ ਵਸਤੂਆਂ ਜਾ ਸਕਦੀਆਂ, ਤੇ ਜੇ ਸੜਕੀ ਆਵਾਜਾਈ ਦੇ ਰਾਹੀਂ ਜਾਣ ਤਾਂ ਲਿਮਟਿਡ ਵਸਤੂਆਂ ਜਾਂਦੀਆਂ ਨੇ। ਸਾਡਾ ਕਹਿਣਾ ਵੀ ਜੇ ਸਮੁੰਦਰ ਰਸਤੇ ਜਿਹੜੀਆਂ ਵਸਤੂਆਂ ਜਾ ਸਕਦੀਆਂ, ਫਿਰ ਉਹੀ ਵਸਤੂਆਂ ਸੜਕ ਆਵਾਜਾਈ ਰਾਹੀਂ ਕਿਉਂ ਨਹੀਂ ਜਾ ਸਕਦੀਆਂ? ਜੇ ਉਹ ਵਸਤੂਆਂ ਦੀ ਖੁੱਲ੍ਹ ਹੋਵੇ ਤਾਂ ਮੈਂ ਸਮਝਦਾ ਵਾਘੇ ਬਾਰਡਰ ਰਾਹੀਂ, ਹੁਸੈਨੀ ਵਾਲੇ ਬਾਰਡਰ ਰਾਹੀਂ ਅਰਬਾਂ ਰੁਪਏ ਦਾ ਵਪਾਰ ਹੋਇਆ ਕਰੇਗਾ ਤੇ ਪੰਜਾਬ ਇੱਕ ਦੇਸ਼ ਦਾ ਸਭ ਤੋਂ ਖੁਸ਼ਹਾਲ ਸੂਬਾ ਬਣ ਕੇ ਸਾਹਮਣੇ ਆ ਸਕਦਾ। ਸੋ ਇਹ ਜਿਹੜੀ ਇਹਦੇ ਹੱਲ ਨੇ ਨਾ, ਚੁਣੌਤੀਆਂ ਦੇ ਕਹਿ ਲਓ, ਇਹਨਾਂ ਸੰਕਟਾਂ ਦੇ ਕਹਿ ਲਓ, ਉਹ ਵੀ ਵਿਦਵਾਨ ਲੋਕ ਸਾਡੇ ਸਾਹਮਣੇ ਰੱਖਣਗੇ। ਔਰ ਆਹ ਜਿਹੜੀ ਸਾਡੀ ਜਵਾਨੀ, ਹਿਊਮਨ ਰਿਸੋਰਸ ਸਾਡੇ ਖੁਰ ਰਹੇ ਨੇ, ਇਹਨਾਂ ਨੂੰ ਕਿਵੇਂ ਰੋਕਿਆ ਜਾਵੇ, ਇਹ ਵੀ ਵਿਦਵਾਨ ਸੱਜਣ ਉੱਥੇ ਚਰਚਾ ਕਰਨਗੇ। ਗੁਰੂ ਸਾਹਿਬ ਨੇ ਜੋ ਕਿਹਾ, ਜਬ ਤੱਕ ਦੁਨੀਆ ਰਹੀਏ ਨਾਨਕ ਕਿਛ ਸੁਣੀਏ ਕਿਛ ਕਹੀਏ, ਕੁਛ ਸੁਣਾਂਗੇ ਵੀ, ਕੁਛ ਸੁਣਾਵਾਂਗੇ ਵੀ, ਕੁਛ ਆਪਸੀ ਰਾਏ ਮਸ਼ਵਰੇ ਵਿੱਚੋਂ ਹੱਲ ਵੀ ਕੱਢਾਂਗੇ। ਔਰ ਜਿਹੜਾ ਪੰਜਾਬੀਆਂ ਨੂੰ ਜਗਾ ਕੇ, ਪੰਜਾਬੀਆਂ ਨੂੰ ਲਾਮਬੰਦ ਕਰਕੇ, ਪੰਜਾਬ ਤੇ ਪੰਜਾਬੀਅਤ ਦੀ ਭਾਵਨਾ ਪੈਦਾ ਕਰਕੇ ਸੈਮੀਨਾਰ, ਮਤਲਬ 1 ਫਰਵਰੀ ਤੋਂ ਪੰਜਾਬ ਬਚਾਓ ਯਾਤਰਾ ਸ਼ੁਰੂ ਹੋ ਰਹੀ ਆ, ਉਹਦੇ ਲਈ ਮੈਂ ਸਮਝਦਾ ਇਹ ਜਿਹੜਾ ਕੱਲ੍ਹ ਨੂੰ ਸੈਮੀਨਾਰ ਹੋ ਰਿਹਾ, ਬਹੁਤ ਵੱਡੀ ਇੱਕ ਆਧਾਰਸ਼ਿਲਾ ਦੇ ਤੌਰ ਤੇ ਕੰਮ ਕਰੇਗਾ।
ਲੱਗਦਾ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਅਜਿਹਾ ਸੈਮੀਨਾਰ ਹੋਣਾ ਬੜਾ ਮਹੱਤਵਪੂਰਨ ਹੈ, ਕਿਉਂਕਿ ਅਨੰਦਪੁਰ ਸਾਹਿਬ ਦੇ ਜੋ ਮਤੇ ਦੀ ਗੱਲ ਵੀ ਹੋਣੀ ਚਾਹੀਦੀ ਹੈ ਜਾਂ ਬੰਦੀ ਸਿੰਘਾਂ ਦੀ ਗੱਲ ਹੋਣੀ ਚਾਹੀਦੀ ਹੈ। ਲੱਗਦਾ ਕਿ ਕੌਮੀ ਮੁੱਦੇ ਇਸ ਸੈਮੀਨਾਰ ਦੇ ਵਿੱਚ ਛੇੜੇ ਜਾ ਸਕਦੇ?
ਆਰਥਿਕ ਮੁੱਦਿਆਂ ਦੇ ਨਾਲ ਨਾਲ ਕੌਮੀ ਮੁੱਦੇ ਵੀ ਵਿਚਾਰੇ ਜਾਣਗੇ। ਜਿੱਥੇ ਤੱਕ ਦੇਸ਼ ਦੇ ਅੰਦਰ ਫੈਡਰਲ ਢਾਂਚੇ ਦੀ ਮਜ਼ਬੂਤੀ ਦੀ ਗੱਲ ਆ, ਸੂਬਿਆਂ ਦੀ ਖੁਦਮੁਖਤਾਰੀ ਦੀ ਗੱਲ ਆ ਔਰ ਸੂਬਿਆਂ ਦੇ ਵਿਕਾਸ ਲਈ ਸੰਘੀ ਢਾਂਚਾ ਮਜ਼ਬੂਤ ਹੋਣ ਦੀ ਗੱਲ ਆ ਔਰ ਸ੍ਰੀ ਅਨੰਦਪੁਰ ਸਾਹਿਬ ਦੇ ਮਤੇ ਅਨੁਸਾਰ ਮਤਲਬ ਦੇਸ਼ ਦੇ ਸਾਹਮਣੇ ਜੋ ਅਸੀਂ ਫੈਡਰਲਿਜ਼ਮ ਦਾ ਇੱਕ ਕਨਸੈਪਟ, ਮਜ਼ਬੂਤ ਕਨਸੈਪਟ ਲੈ ਕੇ ਆਏ ਸੀ, ਉਹਦੇ ਤੇ ਚੱਲਣ ਦੀ ਲੋੜ ਆ। ਉਹ ਲਾਜ਼ਮੀ ਤੌਰ ਤੇ ਚਰਚਾ ਹੋਏਗੀ, ਕਿਉਂਕਿ ਅਨੰਦਪੁਰ ਸਾਹਿਬ ਦਾ ਮਤਾ ਦੇਸ਼ ਦੇ ਵਿੱਚ ਪਹਿਲੀ ਵਾਰੀ ਫੈਡਰਲਿਜ਼ਮ ਦੀ ਵਕਾਲਤ ਕਰਨ ਵਾਲਾ ਮੰਨਿਆ ਜਾਂਦਾ ਔਰ ਅਨੰਦਪੁਰ ਸਾਹਿਬ ਦਾ ਮਤਾ ਪਹਿਲੀ ਵਾਰੀ ਆ ਕਿਸੇ ਸਿਆਸੀ ਪਾਰਟੀ ਦਾ ਮਤਾ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਰੱਖਿਆ ਗਿਆ ਹੋਵੇ ਤੇ ਉਹਦੀ ਸਾਰਾ ਦੇਸ਼ ਨੇ ਸਹਿਮਤੀ ਜਤਾਈ ਹੋਵੇ। ਸੋ ਮੈਂ ਸਮਝਦਾ ਕਿ ਇੱਕ ਬੜਾ ਅਹਿਮ ਸਾਡਾ ਇਹ ਡਾਕੂਮੈਂਟ ਆ, ਉਹਦੇ ਤੇ ਜ਼ਰੂਰ ਚਰਚਾ ਹੋਏਗੀ। ਕੁਦਰਤੀ ਤੌਰ ਤੇ ਜਦੋਂ ਦੇਸ਼ ਨੂੰ ਬਚਾਉਣਾ, ਪੰਜਾਬ ਨੂੰ ਬਚਾਉਣਾ, ਪੰਜਾਬ ਦੀ ਜਿਹੜੀ ਇਹ ਚੁਣੌਤੀਆਂ ਨੇ ਉਹਨਾਂ ਦੇ ਟਾਕਰਾ ਕਰਨ ਦੇ ਹਾਣ ਦਾ ਬਣਾਉਣਾ ਪੰਜਾਬ ਦਿਆਂ ਨੂੰ, ਤਾਂ ਕੁਦਰਤੀ ਤੌਰ ਤੇ ਉਹਨਾਂ ਵਿੱਚ ਇਹ ਜਿਹੜਾ ਫੈਡਰਲਿਜ਼ਮ ਦਾ ਮੁੱਦਾ ਹੈ ਅਨੰਦਪੁਰ ਸਾਹਿਬ ਦੇ ਮਤੇ ਦੀ ਰੋਸ਼ਨੀ ਵਿੱਚ, ਉਹਦੀ ਚਰਚਾ ਵੀ ਹੋਏਗੀ। ਔਰ ਜਿਵੇਂ ਬੰਦੀ ਸਿੱਖਾਂ ਦੀ ਰਿਹਾਈ ਦੀ ਗੱਲ ਆ, ਭਾਈ ਰਾਜੋਆਣੇ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਤਬਦੀਲ ਕਰਨ ਦੀ ਗੱਲ ਆ, ਗੁਰਦੁਆਰਿਆਂ ਤੇ ਸਰਕਾਰ ਕਬਜ਼ੇ ਕਰਨ ਜਿਵੇਂ ਚਲੀ ਗਈ, ਸੁਲਤਾਨਪੁਰ ਲੋਧੀ ਜੋ ਕੁਝ ਵਾਪਰਿਆ ਔਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਮੁੱਖ ਮੰਤਰੀ ਪੰਜਾਬ ਨੂੰ ਸਿੱਧੇ ਤੌਰ ਤੇ ਉਹਦੇ ਲਈ ਜ਼ਿੰਮੇਵਾਰ ਠਹਿਰਾਇਆ, ਇਹ ਸਾਰੀਆਂ ਗੱਲਾਂ ਦੇ ਉੱਥੇ ਚਰਚਾ ਹੋਏਗੀ। ਕੁਦਰਤੀ ਤੌਰ ਤੇ ਪੰਥਕ ਮੁੱਦੇ ਵੀ, ਪੰਜਾਬ ਦੇ ਮੁੱਦੇ ਵੀ ਉੱਥੇ ਖੁੱਲ੍ਹ ਕੇ ਚਰਚਾ ਹੋਏਗੀ ਕੱਲ੍ਹ ਦੇ ਸੈਮੀਨਾਰ ਦੇ ਵਿੱਚ।